Punjab ਸਰਕਾਰ ਵਿੱਚ ਫੇਰ ਬਦਲ ਨੂੰ ਲੈ ਕੇ ਆਈ ਵੱਡੀ ਖਬਰ। Punjab ਦੇ ਤਿੰਨ ਮੰਤਰੀਆਂ ਦੀ ਹੋਣ ਜਾ ਰਹੀ ਹੈ ਛੁੱਟੀ, ਜੋ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਇਹਨਾਂ ਤਿੰਨ ਮੰਤਰੀਆਂ ਨੂੰ ਤਲਬ ਕੀਤਾ ਹੈ। ਉਹ ਕਿਹੜੇ-ਕਿਹੜੇ ਤਿੰਨ ਮੰਤਰੀ ਨੇ ਜਿਨ੍ਹਾਂ ਨੂੰ ਅੱਜ ਕੇਜਰੀਵਾਲ ਨੇ ਦਿੱਲੀ ਬੁਲਾਇਆ ਹੈ ਤੇ ਉਹਨਾਂ ਨੂੰ ਘਰ ਬਿਠਾ ਦਿੱਤਾ ਜਾਵੇਗਾ। ਡਿਪਟੀ ਸੀਐਮ ਲਾਉਣ ਨੂੰ ਵੀ ਅੱਜ ਕੇਜਰੀਵਾਲ ਦੇ ਵੱਲੋਂ ਇੱਕ ਮਹਿਲਾ ਵਿਧਾਇਕਾ ਨੂੰ ਬੁਲਾਇਆ ਗਿਆ ਹੈ, ਜੋ ਉਹਨਾਂ ਨੂੰ Punjab ਵਿੱਚ ਵੱਡੀ ਜ਼ਿੰਮੇਵਾਰੀ ਮਿਲ ਸਕਦੀ ਹੈ। ਤੇ Punjab ਦੇ ਵਿੱਚ ਤਿੰਨ ਮੰਤਰੀ ਜਿਨ੍ਹਾਂ ਨੂੰ ਮੰਤਰੀ ਮੰਡਲ ਚੋਂ ਬਾਹਰ ਕਰਨ ਦੀ ਤਿਆਰੀ ਕਰ ਦਿੱਤੀ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਜਿਵੇਂ ਹੀ ਠੀਕ ਹੋ ਕੇ ਬਾਹਰ ਆਉਂਦੇ ਨੇ ਤਾਂ Punjab ਵਿੱਚ ਇਹ ਫੇਰ ਬਦਲ ਹੋਵੇਗਾ। ਉਹ ਕਿਹੜੇ-ਕਿਹੜੇ ਮੰਤਰੀ ਨੇ ਜਿਨ੍ਹਾਂ ਨੂੰ ਅੱਜ ਦਿੱਲੀ ਸੱਦਿਆ ਗਿਆ ਹੈ? ਤੁਸੀਂ ਜੁੜੇ ਹੋ Lok - Rai News ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। Punjab ਦੇ ਵਿੱਚ ਮੋਗਾ ਰੈਲੀ ਹੁੰਦੀ ਏ। ਮੋਗਾ ਰੈਲੀ ਦੇ ਵਿੱਚ ਜੋ ਬਹੁਤ ਹੀ ਘੱਟ ਲੋਕਾਂ ਦਾ ਪਹੁੰਚਣਾ ਆਮ ਆਦਮੀ ਪਾਰਟੀ ਲਈ ਚਿੰਤਾ ਬਣੀ ਹੋਈ ਏ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦਾ ਅਸਲ ਭਵਿੱਖ ਨਜ਼ਰ ਆ ਗਿਆ ਹੈ ਅਰਵਿੰਦ ਕੇਜਰੀਵਾਲ ਨੂੰ ਕਿ Punjab ਦੇ ਵਿੱਚ ਲੋਕ ਹੁਣ ਆਮ ਆਦਮੀ ਪਾਰਟੀ ਤੋਂ ਕਿਨਾਰਾ ਕਰਦੇ ਜਾ ਰਹੇ ਨੇ। ਆਮ ਆਦਮੀ ਪਾਰਟੀ ਦੀ ਲੋਕਪ੍ਰਿਯਤਾ Punjab ਵਿੱਚ ਘਟਦੀ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਕਿ ਦੋ ਹਜ਼ਾਰ ਬਾਈ ਤੋਂ ਪਹਿਲਾਂ ਉਹਨਾਂ ਨੂੰ ਲੋਕ ਸੁਣਨ ਵਾਸਤੇ ਉਤਾਵਲੇ ਹੁੰਦੇ ਸੀ, ਵੱਡੇ ਇਕੱਠ ਹੁੰਦੇ ਸੀ ਤੇ ਲੋਕ ਧੜਾ ਧੜ ਉੱਥੇ ਪਹੁੰਚਦੇ ਸੀ, ਪਰ ਪਿਛਲੇ ਚਾਰ ਸਾਲਾਂ ਤੋਂ ਸਰਕਾਰ ਹੋਣ ਦੇ ਬਾਵਜੂਦ ਲੋਕਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਪ੍ਰਤੀ ਤੇ ਆਮ ਆਦਮੀ ਪਾਰਟੀ ਦੇ ਪ੍ਰਤੀ ਜੋ ਆਮਦ ਘਟ ਗਈ ਏ। ਲੋਕ ਰੈਲੀਆਂ ਦੇ ਵਿੱਚ ਮੁੱਖ ਮੰਤਰੀ ਨੂੰ ਸੁਣਨ ਵਾਸਤੇ ਨਹੀਂ ਆਉਂਦੇ। ਜੋ ਕੇਜਰੀਵਾਲ, ਮਨੀਸ਼ ਸਿਸੋਦੀਆ ਇਸ ਰੈਲੀ ਦੇ ਵਿੱਚ ਪਹੁੰਚੇ ਤੇ ਉਸ ਤੋਂ ਬਾਅਦ Punjab ਦੇ ਲੋਕ ਨਹੀਂ ਪਹੁੰਚੇ, ਜਿਸ ਦੇ ਕਾਰਨ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਦਲਣ ਦੀ ਤਿਆਰੀ ਏ। ਜੋ ਹੁਣ ਮੁੱਖ ਮੰਤਰੀ ਭਗਵੰਤ ਮਾਨ ਬਿਮਾਰ ਨੇ, ਫੋਰਟਿਸ ਹਸਪਤਾਲ ਦੇ ਵਿੱਚ ਐਡਮਿਟ ਨੇ। ਜੋ ਅੱਜ ਮਨੀਸ਼ ਸਿਸੋਦੀਆ Punjab ਵਿੱਚ ਆਏ ਤੇ ਉਹਨਾਂ ਨੇ ਮੁੱਖ ਮੰਤਰੀ ਦਾ ਹਾਲ ਜਾਣਨ ਵਾਸਤੇ ਉੱਥੇ ਮੋਹਾਲੀ ਫੋਰਟਿਸ ਹਸਪਤਾਲ 'ਚ ਪਹੁੰਚੇ ਨੇ। ਦੂਸਰੇ ਪਾਸੇ ਕੇਜਰੀਵਾਲ ਨੇ ਤਿੰਨ ਮੰਤਰੀ ਤੇ ਇੱਕ ਵਿਧਾਇਕਾ ਨੂੰ ਦਿੱਲੀ ਵਿੱਚ ਤਲਬ ਕੀਤਾ ਹੈ, ਜਦੋਂ ਕਿ ਮੁੱਖ ਮੰਤਰੀ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ Punjab ਵਿੱਚ ਹੀ ਸਨ ਤੇ Punjab ਵਿੱਚ ਉਹਨਾਂ ਨਾਲ ਨਹੀਂ ਮੀਟਿੰਗ ਕੀਤੀ ਗਈ ਤੇ ਦਿੱਲੀ ਮੀਟਿੰਗ ਕੀਤੀ ਏ। ਉਹ ਕਿਹੜੇ-ਕਿਹੜੇ ਮੰਤਰੀ ਨੇ? ਜੋ ਸ਼ਾਮ ਚੁਰਾਸੀ ਤੋਂ ਜਿਹੜੇ ਕਿ ਡਾਕਟਰ ਰਵਜੋਤ ਸਿੰਘ ਤੇ ਦੂਸਰੇ ਜਲੰਧਰ ਪੱਛਮੀ ਤੋਂ ਮਹਿੰਦਰ ਭਗਤ ਤੇ ਤੀਸਰਾ ਸਾਹਨੇਵਾਲ ਹਲਕੇ ਤੋਂ ਵਿਧਾਇਕ ਜੋ ਹਰਦੀਪ ਸਿੰਘ ਮੁੰਡੀਆਂ, ਇਹਨਾਂ ਤਿੰਨਾਂ ਨੂੰ ਬੁਲਾਇਆ ਗਿਆ ਹੈ।
ਤਿੰਨਾਂ ਨੂੰ ਬੁਲਾ ਕੇ ਜੋ ਕੇਜਰੀਵਾਲ ਦੇ ਵੱਲੋਂ ਜਾਂ ਤਾਂ ਇਹਨਾਂ ਨੂੰ ਹੋਰ ਵੱਡੇ ਅਹੁਦੇ ਦਿੱਤੇ ਜਾ ਸਕਦੇ ਨੇ, ਇਹਨਾਂ ਨੂੰ ਹੋਰ ਵਿਭਾਗ ਦਿੱਤੇ ਜਾ ਸਕਦੇ ਨੇ, ਇਹਨਾਂ ਦੇ ਵਿਭਾਗ ਬਦਲੇ ਜਾ ਸਕਦੇ ਨੇ ਤੇ ਜਾਂ ਇਹਨਾਂ ਤਿੰਨਾਂ ਦੀ ਛੁੱਟੀ ਹੋ ਸਕਦੀ ਏ, ਜੋ ਅਜੇ ਤੱਕ ਕੋਈ ਅਧਿਕਾਰਤ ਪੁਸ਼ਟੀ ਨਹੀਂ ਹੋਈ, ਪਰ ਅੱਜ ਚਰਚਾ ਬਣੀ ਹੋਈ ਹੈ ਕਿ ਤਿੰਨ ਮੰਤਰੀਆਂ ਨੂੰ ਘਰ ਬਿਠਾਇਆ ਜਾ ਸਕਦਾ ਹੈ। ਸੋ ਦੂਸਰੇ ਪਾਸੇ ਜੋ ਮੁੱਖ ਮੰਤਰੀ ਭਗਵੰਤ ਮਾਨ ਤੋਂ ਅਲੱਗ ਚੱਲ ਰਹੀ ਵਿਧਾਇਕਾ, ਕਦੇ ਵੀ ਉਹਨਾਂ ਦੀ ਮੁੱਖ ਮੰਤਰੀ ਨਾਲ ਨਹੀਂ ਬਣੀ, ਉਸ ਵਿਧਾਇਕਾ ਨੂੰ ਵੀ ਸੱਦਿਆ ਗਿਆ ਕੇਜਰੀਵਾਲ ਦੇ ਵੱਲੋਂ, ਜੋ ਤਲਵੰਡੀ ਸਾਬੋ ਦੀ ਵਿਧਾਇਕਾ ਪ੍ਰੋਫੈਸਰ ਬਲਜਿੰਦਰ ਕੌਰ। ਪ੍ਰੋਫੈਸਰ ਬਲਜਿੰਦਰ ਕੌਰ ਇੱਕ ਬਹੁਤ ਹੀ ਪੜ੍ਹੀ ਲਿਖੀ ਤੇ ਸੂਝਵਾਨ ਹੈ ਔਰ ਮੁੱਖ ਮੰਤਰੀ ਭਗਵੰਤ ਮਾਨ ਨਹੀਂ ਚਾਹੁੰਦੇ ਕਿ ਪ੍ਰੋਫੈਸਰ ਬਲਜਿੰਦਰ ਕੌਰ ਨੂੰ ਕੈਬਨਿਟ ਦਾ ਹਿੱਸਾ ਬਣਾਇਆ ਜਾਵੇ। ਸੋ ਅੱਜ ਕੇਜਰੀਵਾਲ ਨੇ ਉਹਨਾਂ ਨੂੰ ਸਪੈਸ਼ਲ ਸੱਦਿਆ ਹੈ ਔਰ ਪੰਜਾਬ ਦੇ ਵਿੱਚ ਜੋ ਫੇਰ ਬਦਲ ਹੋਣਾ ਹੈ, ਜੋ ਡਿਪਟੀ ਸੀਐਮ ਲਾਉਣ ਦੀ ਗੱਲ ਚੱਲ ਰਹੀ ਹੈ, ਉਹ ਦਲਿਤ ਤੇ ਦੂਸਰਾ ਇੱਕ ਜਨਰਲ ਜਾਂ ਹਿੰਦੂ ਚਿਹਰੇ ਨੂੰ ਡਿਪਟੀ ਸੀਐਮ ਲਾਇਆ ਜਾਵੇ, ਜੋ ਭਾਵੇਂ ਮੁੱਖ ਮੰਤਰੀ ਭਗਵੰਤ ਮਾਨ ਇਨਕਾਰ ਕਰ ਚੁੱਕੇ ਨੇ, ਪਰ ਦੂਸਰੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਬਿਮਾਰ ਨੇ ਔਰ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਕੌਣ ਦੇਖੇ ਪੰਜਾਬ ਦੇ ਵਿੱਚ ਅਫਸਰਸ਼ਾਹੀ ਨੂੰ, ਕੌਣ ਮੀਟਿੰਗਾਂ ਕਰੇ? ਜੋ ਕੇਜਰੀਵਾਲ ਨੇ ਪੰਜਾਬ ਦੀ ਹੀ ਇਸ ਵਿਧਾਇਕਾ ਪ੍ਰੋਫੈਸਰ ਬਲਜਿੰਦਰ ਕੌਰ ਨੂੰ ਜ਼ਿੰਮੇਵਾਰੀ ਦੇਣ ਦੀ ਗੱਲ ਕੀਤੀ ਹੈ। ਦੂਸਰੇ ਪਾਸੇ ਜਿਹੜੇ ਕਿ ਕੈਬਨਿਟ ਮੰਤਰੀ ਨੇ ਮਲੋਟ ਹਲਕੇ ਤੋਂ ਮੈਡਮ ਬਲਜੀਤ ਕੌਰ, ਮੁੱਖ ਮੰਤਰੀ ਉਹਨਾਂ ਨੂੰ ਡਿਪਟੀ ਸੀਐਮ ਲਾਉਣ ਵਾਸਤੇ ਹਾਂ ਕਰ ਚੁੱਕੇ ਨੇ। ਜਿਹੜੇ ਕਿ ਵਿੱਤ ਮੰਤਰੀ ਹਰਪਾਲ ਚੀਮਾ ਦਾ ਵੀ ਡਿਪਟੀ ਸੀਐਮ ਬਣਨ ਦਾ ਵੱਡਾ ਆਧਾਰ ਹੈ, ਉਹਨਾਂ ਦਾ ਦਾਅਵਾ ਹੈ, ਪਰ ਉਹਨਾਂ ਨੂੰ ਵੀ ਮੁੱਖ ਮੰਤਰੀ ਭਗਵੰਤ ਮਾਨ ਡਿਪਟੀ ਸੀਐਮ ਨਹੀਂ ਬਣਾਉਣਾ ਚਾਹੁੰਦੇ। ਸੋ ਹੁਣ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਇਹ ਬਹੁਤ ਵੱਡਾ ਫੇਰ ਬਦਲ ਦੇਖਣ ਨੂੰ ਮਿਲੇਗਾ। ਜੋ ਜਾਣਕਾਰੀ ਸਾਡੇ ਕੋਲ ਨਿਕਲ ਕੇ ਆਈ ਹੈ ਕਿ ਇਹਨਾਂ ਤਿੰਨਾਂ ਮੰਤਰੀਆਂ ਨੂੰ ਦਿੱਲੀ ਸੱਦਿਆ ਗਿਆ, ਕੇਜਰੀਵਾਲ ਨਾਲ ਮੀਟਿੰਗ ਹੋਈ ਹੈ ਔਰ ਕੇਜਰੀਵਾਲ ਨੇ ਇਹ ਕੀ ਮੀਟਿੰਗ ਹੋਈ ਹੈ, ਭਵਿੱਖ ਦੇ ਵਿੱਚ ਇਹਨਾਂ ਨੂੰ ਜਾਂ ਤਾਂ ਹੋਰ ਵਿਭਾਗ ਦਿੱਤੇ ਜਾ ਸਕਦੇ ਨੇ, ਇਹਨਾਂ ਦੇ ਵਿਭਾਗ ਬਦਲੇ ਜਾ ਸਕਦੇ ਨੇ ਤੇ ਜਾਂ ਫਿਰ ਇਹਨਾਂ ਨੂੰ ਮੰਤਰੀ ਮੰਡਲ ਚੋਂ ਬਾਹਰ ਕੀਤਾ ਜਾ ਸਕਦਾ ਹੈ। ਸੋ ਨਵੇਂ ਚਿਹਰੇ ਵੀ ਸ਼ਾਮਲ ਕੀਤੇ ਜਾ ਸਕਦੇ ਨੇ ਮੰਤਰੀ ਮੰਡਲ ਦੇ ਵਿੱਚ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਇਹ ਫੇਰ ਬਦਲ ਦੇਖਣ ਨੂੰ ਮਿਲੇਗਾ। ਇੱਕ ਵਾਰ ਫੇਰ ਪੰਜਾਬ ਦੇ ਵਿੱਚ ਹਲਚਲ ਮਚੀ ਹੋਈ ਹੈ ਪੰਜਾਬ ਦੀ ਕੈਬਨਿਟ ਦੇ ਵਿੱਚ ਕਿ ਕਿਹੜੇ ਮੰਤਰੀ ਦੀ ਛੁੱਟੀ ਹੋ ਜਾਣੀ ਹੈ ਤੇ ਕਿਸ ਨੂੰ ਜਗ੍ਹਾ ਮਿਲ ਜਾਣੀ ਹੈ। ਸੋ ਪੰਜਾਬ ਦੇ ਵਿੱਚ ਡਿਪਟੀ ਸੀਐਮ ਦੋ ਲਾਉਣ ਦੀ ਵੀ ਜਿਹੜੀ ਤਿਆਰੀ ਚੱਲ ਰਹੀ ਹੈ, ਇੱਕ ਦਲਿਤ ਚਿਹਰਾ ਤੇ ਦੂਸਰਾ ਹਿੰਦੂ ਚਿਹਰਾ, ਜੋ ਇੱਕ ਪਾਸੇ ਅਮਨ ਅਰੋੜਾ ਤੇ ਦੂਸਰੇ ਪਾਸੇ ਸੰਜੀਵ ਅਰੋੜਾ, ਅਰੋੜਾ ਵਰਜਿਸ਼, ਜਿਨ੍ਹਾਂ ਦਾ ਪੂਰਾ ਪ੍ਰਭਾਵ ਹੈ। ਸੰਜੀਵ ਅਰੋੜਾ ਪਹਿਲਾਂ ਹੀ ਡਿਪਟੀ ਸੀਐਮ ਦੇ ਤੌਰ ਤੇ ਕੰਮ ਕਰ ਰਹੇ ਨੇ ਕਿ ਉਹਨਾਂ ਕੋਲ ਵੱਡੇ ਅਹੁਦੇ ਨੇ ਔਰ ਪੰਜਾਬ ਦੇ ਵਿੱਚ ਸੰਜੀਵ ਅਰੋੜਾ ਨੂੰ ਵੱਡੀਆਂ ਪਾਵਰਾਂ ਦਿੱਤੀਆਂ ਹੋਈਆਂ ਨੇ, ਜੋ ਪੰਜਾਬ ਵਿੱਚ ਉਹਨਾਂ ਨੂੰ ਡਿਪਟੀ ਸੀਐਮ ਦੇ ਰੂਪ 'ਚ ਵੀ ਦੇਖਿਆ ਜਾ ਰਿਹਾ ਹੈ। ਸੋ ਪੰਜਾਬ ਦਾ ਇਹ ਬਹੁਤ ਵੱਡਾ ਆਖਰੀ ਫੇਰ ਬਦਲ ਹੋਵੇਗਾ।